ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਤੇ ਦੋਸਤੋ, ਤੇਰੀ ਤੁਹਾਨੂੰ ਸਾਹਮਣੇ ਮੱਝ ਨਜ਼ਰ ਆ ਰਹੀ ਹੈ ਦੋਸਤੋ, ਪਹਿਲੇ ਸੂਏ ਝੋਟੀ ਆ ਕਰਮ ਵਾਲੀ ਤੇ ਬਹੁਤ ਹੀ ਠੰਡੀ ਸੀਲ ਆ ਦੋਸਤੋ। ਬਾਈਆਂ ਨੇ ਸੇਲ ਕਰਨੀ ਆ ਤੇ ਦੋ ਦੰਦ ਆ ਤੇ ਕਰਮ ਵਾਲੀ ਬਹੁਤ ਹੀ ਰਾਜੀ ਪਲੀ ਆ, ਪਿੰਡੇ ਦੀ ਬਹੁਤ ਸਾਫ਼ ਪਈ ਆ ਦੋਸਤੋ। ਸਿੰਗ ਚੈੱਕ ਕਰ ਲਓ, ਸਿੰਗਾਂ ਦੀ ਕੁਆਲਿਟੀ, ਕੁੰਡੇ ਸਿੰਗ ਲੱਗਿਆ, ਕਰਮ ਵਾਲੀ ਨੂੰ ਰਾਜੀ ਪਲੀ ਆ ਤੇ ਬਾਈ ਹੁਣੀ ਤੋਰ ਕੇ ਵਿਖਾਉਂਦੇ ਆ ਤੇ ਚੰਗੀ ਤਰ੍ਹਾਂ ਨਿਗਾਹ ਮਾਰ ਲਿਓ ਦੋਸਤੋ, ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਿਓ, ਚਾਰੇ ਪੱਖੋਂ ਦੋਸਤੋ ਰਾਜੀ ਪਲੀ ਆ ਕਰਮ ਵਾਲੀ ਬਹੁਤ ਹੀ। ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਰਿਹਾ।
ਕਰਦੇ ਹਾਂ ਬਾਈ ਜੀ ਹਲਕਾ ਦੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਦਾ ਕੀ ਰਿਕਾਰਡ ਹੈ ਜੀ ਕਰਮ ਵਾਲੀ ਦਾ ਜੀ?
ਦੇਖੋ, ਇਹਦਾ ਰਿਕਾਰਡ ਤਾਂ ਇਹ ਹੈਗਾ ਵੀ ਇਹ ਸਰਕਾਰੀ ਟੀਕੇ ਦੀ ਹੈ, ਸਰਕਾਰੀ ਸੀਮਨ ਬੁੱਲ ਹੈਗਾ ਹੈ, ਮੰਜੂ, ਤੇ ਉਹਦਾ ਸੀਮਨ ਲੱਗਿਆ ਸੀਗਾ।
ਠੀਕ ਹੈ ਜੀ।
ਮੱਝ ਆਪਣੇ ਕੋਲ ਖੜੀ ਹੈ, ਇਸੇ ਦੀ ਝੋਟੀ ਹੈ ਇਹ, ਤੀਜੇ ਸੂਏ ਦੀ, ਜਾਣੀ ਚੌਥੇ ਸੂਏ ਦੀ, ਤੇ ਪੰਜਵੇਂ ਸੂਏ ਉਹ ਹੁਣ ਸੂਈ ਹੈ ਮੱਝ।
ਠੀਕ ਹੈ ਜੀ। ਠੀਕ ਹੈ ਜੀ। ਚੌਥੇ ਸੂਏ ਦੀ।
ਤੇ ਮੱਝ ਦਾ ਚਾਰ ਦਿਨ ਹੋਏ ਆ ਸੂਈ ਨੂੰ।
ਠੀਕ ਹੈ।
ਇਹਦੀ ਮਾਂ ਦੇ ਥੱਲੇ ਅੱਜ ਵੀ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਹੈਗਾ, ਚਾਰ ਦਿਨ ਚਾਰ ਦਿਨ ਹੀ ਹੋਏ ਸੂਈ ਨੂੰ।
ਦੁੱਧ ਹੈਗਾ ਜੀ। ਠੀਕ ਹੈ ਜੀ।
ਤੋ ਇਹ ਸਰਕਾਰੀ ਟੀਕੇ ਦੀ ਹੈਗੀ ਆ, ਮੰਜੂ ਨਾਂ ਦਾ ਬੁੱਲ ਸੀਗਾ ਸਰਕਾਰੀ, ਉਹਦਾ ਸੀਮਨ ਲੱਗਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਬਾਈ ਨੇ ਦੱਸਤਾ ਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਰਿਹਾ ਤੇ ਬਹੁਤ ਚੰਗੇ ਟੀਕੇ ਦੀ। ਚੱਲ ਬਾਈ ਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਤੇਈ ਉਣੰਜਾ ਦੋ ਸੌ ਪੰਜ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਲਓ ਦੋਸਤੋ, ਮੋਬਾਈਲ ਨੰਬਰ ਬੋਲਤਾ ਜੀ ਤੇ ਬਾਈ ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ।